ਚੰਗੇ ਸੀਮੰਦੀ ਆ ਇਹ ਟੀਟੀ ਦੇ ਹੰਟਰ ਬੁੱਲ ਦੀ ਇਹ ਆਪ ਆ ਗਈ ਤੇ ਇਹਦੇ ਆਪ ਦੇ ਵੀ ਚੰਗਾ ਸੀਮਾ ਲੱਗਿਆ ਪਰ ਉਹ ਰਿਕਾਰਡ ਡਿਟੇਲ ਤਕਰੀਬਨ ਸੋਨੇ ਬਸ ਸਾਰੀ ਲੈ ਕੇ ਦੇਤੀ ਹੈਗੀ ਤੇ ਗਾਂ ਵਧੀਆ ਚੰਗੀ ਗਾਂ ਕੀ ਕੋਈ ਵਪਾਰ ਦਾ ਕੰਮ ਨਹੀਂ ਕਿੱਕੀ ਥਾਣਾ ਦੇ ਵਿੱਚ ਵਿੱਥੀ ਆ ਜਿਹੜੀ ਉਹ ਬਹੁਤ ਜ਼ਿਆਦਾ ਆ ਗਈ ਤੇ ਮਿਲਕ ਵੇਨ ਵੀ ਬਹੁਤ ਚੰਗੀ ਆਉਂਦੀ ਆ ਤੁਸੀਂ ਦੇਖ ਸਕਦੇ ਹੋ ਹਾਂ ਠੀਕ ਆ ਤੇ ਇਸ ਵਾਰ ਤਾਂ ਮਤਲਬ ਚੰਗੇ ਦੀ ਉਮੀਦ ਆ ਉਦੋਂ ਹਨਾ ਆਪਣੇ ਕੋਲ ਮਸ਼ੀਨ ਤਾਂ ਵਿਹੇ ਨਹੀਂ ਹੱਥੀ ਝੋਨੇ ਹੱਥੀ ਝੋਨੇ ਆਪਾਂ ਮਤਲਬ ਜੇ ਮਸ਼ੀਨ ਤੇ ਝੋਵਾਂਗੇ ਤਾਂ ਵੱਧ ਵੀ ਦੇ ਦੋ ਤਾਂ ਵੱਧ ਕੱਢੂਗੀ ਹਨਾ ਤੇ ਬਾਕੀ ਇਹ ਸੂਏ ਤਾਂ ਵੈਸੇ ਵੀ ਦੁੱਧ ਬਦਨ ਆਏ ਨੇ ਤੇ ਮਸ਼ੀਨ ਦੇ ਨਾਲ ਜਾਨੀ ਹੋਰ ਕਾਫੀ ਫਰਕ ਪੈ ਜਾਂਦਾ ਹਨ ਹਾਂਜੀ ਹਾਂਜੀ ਦੋਸਤੋ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਸਵਾਗਤ ਹੈ ਸਾਰਿਆਂ ਦਾ ਧਾਲੀਵਾਲ ਡੇਰੀ ਫਾਰਮ ਦੇ ਉੱਤੇ ਦੋਸਤੋ ਅੱਜ ਦੀ ਵੀਡੀਓ ਆਪਾਂ ਬਣਾ ਰਹੇ ਹਾਂ ਪਿੰਡ ਆਦਮਪਰਾ ਤਹਿਸੀਲ ਰਾਮਪਰਾ ਫੂਲ ਤੇ ਜ਼ਿਲ੍ਹਾ ਬਟਿੰਡਾ ਸਾਹਮਣੇ ਜਿਹੜੀ ਤੁਸੀਂ ਗਾਂ ਦੇਖ ਰਹੇ ਹੋ ਇਹ ਵਿਕਾਊ ਆ ਗਈ ਐਰ ਸ਼ਹਿਰ ਦੇ ਵਿੱਚ ਪੈਂਦੀ ਹੈਗੀ ਚੰਗੇ ਸੀਮੰਦੀ ਆ ਇਹ ਟੀਟੀ ਦੇ ਹੰਟਰ ਬੁੱਲ ਦੀ ਇਹ ਆਪ ਆ ਗਈ ਤੇ ਇਹਦੇ ਆਪ ਦੇ ਵੀ ਚੰਗਾ ਸੀਮਾ ਲੱਗਿਆ ਪਰ ਉਹ ਰਿਕਾਰਡ ਨਹੀਂ ਜਾਨੀ ਕਿ ਸੰਭਿਆਗਾ ਤੇ ਉਹਦਾ ਪਤਾ ਨਹੀਂ ਪਰ ਸੀਮਨ ਹੈ ਚੰਗਾਗਾ ਤੇ ਮਾੜਾ ਸੀਮਨ ਨਹੀਂ ਲੱਗਿਆਗਾ ਤੇ ਬਾਕੀ ਤੁਸੀਂ ਇਹਦੀ ਦੇਖ ਸਕਦੇ ਹੋ ਫੇਸ ਕੁਆਲਿਟੀ ਫੇਸ ਬਹੁਤ ਸੋਹਣਾ ਤੁਸੀਂ ਦੇਖ ਸਕਦੇ ਹੋ ਕੰਨ ਬਿਲਕੁਲ ਛੋਟੇ ਹੈਗੇ ਦੇਖ ਸਕਦੇ ਹੋ ਤੁਸੀਂ ਤੇ ਬਾਕੀ ਤੁਸੀਂ ਬਾਡੀ ਬੰਤਰ ਦੇਖ ਸਕਦੇ ਹੋ ਇਹਦੀ ਬਹੁਤ ਵਧੀਆ ਹੈਗੀ ਵੇਲ ਵੀ ਬਹੁਤ ਹੈ ਤੇ ਕੱਦਗਾਠੀ ਵੀ ਚੰਗੀ ਹੈਗੀ ਤੇ ਬਾਕੀ ਆਮ ਘਰੇਲੂ ਪਰਿਵਾਰ ਦੇ ਕੋਲ ਆ ਜਿਵੇਂ ਕਿ ਘਰ ਦੀ ਲੋੜ ਵਾਸਤੇ ਪਸ਼ੂ ਰੱਖੇ ਹੁੰਦੇ ਹੈਗੇ ਇਦਾਂ 2-3 ਇੱਕ ਪਸ਼ੂ ਰੱਖੇ ਹੋਏ ਹੈਗੇ ਵਪਾਰ ਦਾ ਕੋਈ ਕੰਮ ਨਹੀਂ ਹੈਗਾਗਾ ਬਾਕੀ ਤਿੰਨ ਕੇ ਬਸੂ ਆ ਦੋ ਬਿਹੜਾ ਇਧਰ ਤੁਸੀਂ ਦੇਖ ਸਕਦੇ ਹੋ ਇਹ ਬਿਹੜਾ ਵੀ ਇਸੇ ਗਾਂਦ ਗਾਈਆਂ ਇਹ ਪਹਿਲਾਂ ਵਾਲੇ ਸੂਏ ਦੀ ਆ ਗਈ ਵੱਡੀ 5-6 ਮਹੀਨਾ ਹੀ ਤਕਰੀਬਨ ਇਹ ਗੱਭਣਾਂਗੀ ਤੇ ਇਹ ਇਹ ਸੂਏ ਦੀ ਆ ਗਈ ਤੇ ਇਸ ਬਾਰੇ ਨੇ ਤੀਜੇ ਸੂਏ ਸੁਣਾਗਾ ਬਾਕੀ ਤੁਸੀਂ ਤਿਆਰੀ ਦੇਖ ਸਕਦੇ ਹੋ ਤਿਆਰੀ ਬਹੁਤ ਚੰਗੀ ਫੜਦੀ ਆਉਂਦੀ ਹੈਗੀ ਹਜੇ ਕੱਚੀ ਆ ਗਈ ਬਾਕੀ ਆਪਾਂ ਬਾਈ ਨਾਲ ਗੱਲਬਾਤ ਸਾਰੀ ਕਰਾਉਣੀ ਹੈ ਤੇ ਡਿਟੇਲ ਆਪਾਂ ਤੁਹਾਨੂੰ ਸਾਰੀ ਇਸ ਗਾਂ ਦੀ ਲੈ ਕੇ ਦੰਨੇ ਹੈਗੇ ਤੇ ਕਿਹੜਾ ਤੁਸੀਂ ਆਰਡਰ ਕੁਆਲਟੀ ਦੇਖ ਸਕਦੇ ਹੋ ਆਰਡਰ ਮੂਰ ਨੂੰ ਬਹੁਤ ਵਧੀਆ ਬਣਿਆ ਵਾ ਤੇ ਬਾਕੀ ਥਾਣਾ ਦੇ ਵਿੱਚ ਵਿੱਥੀ ਆ ਜਿਹੜੀ ਉਹ ਬਹੁਤ ਜ਼ਿਆਦਾ ਗਈ ਤੇ ਮਿਲਕਵੇਨ ਵੀ ਬਹੁਤ ਚੰਗੀ ਆਉਂਦੀ ਆ ਤੁਸੀਂ ਦੇਖ ਸਕਦੇ ਹੋ ਤੇ ਜੀਨੂੰ ਵੀ ਗਾਂ ਇਹ ਪਸੰਦ ਆਉਂਦੀ ਆ ਤੇ ਤੁਸੀਂ ਕੰਟੈਕਟ ਕਰਕੇ ਤੇ ਬਾਈ ਨਾਲ ਗੱਲਬਾਤ ਕਰ ਸਕਦੇ ਹੋ ਤੇ ਇੱਥੇ ਆ ਕੇ ਆਪਦੀ ਤਸੱਲੀ ਕਰਕੇ ਤੇ ਤੁਸੀਂ ਗਾਂ ਨੂੰ ਖਰੀਦ ਸਕਦੇ ਹੋ ਤੇ ਆਜੋ ਆਪਾਂ ਤੁਹਾਡਾ ਜ਼ਿਆਦਾ ਸਮਾਨ ਨਹੀਂ ਲੈਂਦੇ ਤੇ ਬਾਈ ਨਾਲ ਗੱਲਬਾਤ ਕਰਾਉਣੀ ਆ ਹਾਂਜੀ ਬਾਈ ਜੀ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਜੀ ਆਪਣਾ ਨਾਂ ਦੱਸ ਦਿਓ ਜੀ ਗਰਜੰਟ ਸਿੰਘ ਜੀ ਠੀਕ ਹੈ ਜੀ ਤੇ ਜਿਹੜੀ ਬਾਈ ਆਪਾਂ ਇਹ ਗਾਂ ਵੇਚਣ ਲੱਗੇ ਆਂਗੇ ਇਹ ਹੈ ਤਾਂ ਆਪਣੇ ਘਰ ਦੀ ਆ ਹਨਾ ਠੀਕ ਹੈ ਘਰ ਦੀ ਠੀਕ ਹੈ ਤੇ ਕਿਹੜਾ ਸੂਆ ਸੂਣਾ ਇਹਨੇ ਤੀਜਾ ਸੂਆ ਜੀ ਤੀਜੇ ਸੂਏ ਸੂਣਾ ਹਾਂ ਠੀਕ ਹੈ ਤੇ ਕਿੰਨੇ ਦਾ ਲੈਂਦੀ ਐ ਇਹ 14 ਤਰੀਕ ਨੂੰ ਦਿਨ ਪੂਰੇ ਆ ਇਹਦੇ 14 ਤਰੀਕ ਨੂੰ ਦਿਨ ਪੂਰੇ ਆ ਹਾਂ ਠੀਕ ਹੈ ਤੇ ਬਾਕੀ ਕੋਈ ਉੱਪਰ ਲਿਆ ਸਕਦੀ ਹੈ ਨਾ ਹਾਂ ਲੈ ਸਕਦੇ ਹਾਂ ਤਾਂ ਤਿੰਨ ਫਸਾ ਠੀਕ ਹੈ ਜੀ ਤੇ ਇਹਦਾ ਆਪਾਂ ਦੁੱਧ ਕਿੰਨਾ ਚੋਇਆ ਪਹਿਲਾਂ ਵਾਲੇ ਸੂਏ ਦੇ ਵਿੱਚ 30 ਕਿਲੋ ਚੋਇਆ ਹੈ ਇਸ ਵਿੱਚ 30 ਕਿਲੋ ਚੋਇਆ ਹੈਗਾ ਹਾਂ ਠੀਕ ਆ ਤੇ ਇਸ ਵਾਰ ਤਾਂ ਮਤਲਬ ਚੰਗੇ ਦੀ ਉਮੀਦ ਆ ਉਹਦੋਂ ਹਣਾ ਉਹ ਆਪਣੇ ਕੋਲ ਮਸ਼ੀਨ ਤਾਂ ਵੀ ਹੈ ਨਹੀਂ ਹੱਥੀ ਚੋਣੇ ਹੱਥੀ ਚੋਣੇ ਆਪਾਂ ਮਤਲਬ ਜੇ ਮਸ਼ੀਨ ਤੇ ਚੋਵਾਂਗੇ ਤਾਂ ਵੱਧ ਕੀ ਦੇ ਦੋ ਤਾਂ ਵੱਧ ਕੱਢੂਗੀ ਹਣਾ ਤੇ ਬਾਕੀ ਇਹ ਸੂਏ ਤਾਂ ਵੈਸੇ ਵੀ ਦੁੱਧ ਬਦਨ ਆਏ ਨੇ ਤੇ ਮਸ਼ੀਨ ਦੇ ਨਾਲ ਜਾਨੀ ਹੋਰ ਕਾਫੀ ਫਰਕ ਪੈ ਜਾਂਦਾ ਹਣਾ ਹਾਂਜੀ ਠੀਕ ਹੈ ਤੇ ਇਹਦਾ ਆਪਾਂ ਮੁੱਲ ਕਿੰਨਾ ਰੱਖਿਆ 1 ਲੱਖ 60 ਹਜ਼ਾਰ ਮੁੱਲ 1 ਲੱਖ ਤੇ 60 ਹਜ਼ਾਰ ਰੱਖਿਆ ਇਹਦਾ ਹਾਂਜੀ ਠੀਕ ਹੈ ਤੇ ਆਪੇ ਕਿਹੜੇ ਸੀਮਨ ਦੀ ਹੈਗੀ ਇਹਨਾਂ ਦਾ ਮੈਨੂੰ ਬੜਾ ਆਪਾਂ ਦਾ ਵਧ ਗਿਆ ਟੀਕੇ ਲੱਗੇ ਹੋਏ ਸਾਰੇ ਨਹੀਂ ਟੀਕੇ ਚੰਗੇ ਲੱਗੇ ਹੋਣਾ ਦੋਸਤੋ ਇਹ ਆਪਾਂ ਹੀ ਦੱਸ ਦਿੰਨੇ ਆਂ ਬਾਈ ਨੂੰ ਉਹਦਾ ਨਾਂ ਨਹੀਂ ਪਤਾਗਾ ਇਹ ਟੀਟੀ ਦੇ ਇਹ ਹੰਟਰ ਬੋਲਦੀ ਹੈਗੀ ਵੈਸੋਂ ਆਪਾਂ ਪਹਿਲਾਂ ਵੀ ਦੱਸਤਾ ਸੀ ਤੇ ਇਹਦੇ ਆਪਦੇ ਵੀ ਚੰਗੇ ਸੀਮਨ ਲੱਗੇ ਹੋਗਾ ਤੇ ਭਾਈ ਅੱਕਰੀ ਖੋਲੋ ਇਹਨੂੰ ਤੇ ਢੇੜਾ ਦਿਵਾਇਓ ਲੋ ਵੀ ਦੋਸਤੋ ਤੁਹਾਨੂੰ ਆਪਾਂ ਖੋਲ ਕੇ ਕਿਰਾ ਦਿਖਾ ਦਿੰਨੇ ਆ ਤੇ ਤੁਰਦੀ ਤਾਂ ਤੁਸੀਂ ਸਾਰੀ ਇਹਦੀ ਜੱਜਮੈਂਟ ਕਰ ਲਿਓ ਡਿਟੇਲ ਤਕਰੀਬਨ ਤੁਹਾਨੂੰ ਆਪ ਸਾਰੀ ਲੈ ਕੇ ਦੇਤੀ ਹੈਗੀ ਤੇ ਗਾਂ ਵਧੀਆ ਚੰਗੀ ਗਾਂ ਹੈ ਕੋਈ ਵਪਾਰ ਦਾ ਕੰਮ ਨਹੀਂ ਧਰੇਲੂ ਪਰਿਵਾਰ ਦੇ ਕੋਲ ਆ ਗਈ ਤੇ ਪ੍ਰਿੰਟ ਬਹੁਤ ਸੋਹਣਾ ਗਾਇਰ ਸ਼ਹਿਰ ਦੇ ਵਿੱਚ ਪੈਂਦੀ ਹੈ ਬਾਕੀ ਚੰਗੇ ਸੀਮ ਹੰਦੀ ਹੈ ਤੁਹਾਨੂੰ ਦੱਸ ਹੀ ਦਿੱਤਾ ਆਪਾਂ ਤੇ ਲੱਗਿਆ ਵੀ ਅੱਗੇ ਚੰਗਾ ਗਾ ਤੇ ਬਾਕੀ ਰੇਟ ਆ ਜਿਹੜਾ ਉਹ 1,60,000 ਆ ਤੇ ਜਿਹਨੂੰ ਪਸੰਦ ਆਉਂਦੀ ਆ ਤੇ ਤੁਸੀਂ ਗੱਲਬਾਤ ਕਰਕੇ ਤੇ ਆਜੀ ਤਸੱਲੀ ਕਰਕੇ ਤੇ ਖਰੀਦ ਸਕਦੇ ਹੋ ਇੱਥੇ ਆ ਕੇ ਤੁਸੀਂ ਅੱਜੀ ਤਸੱਲੀ ਕਰਿਓ ਪੂਰੀ ਪੂਰੀ ਤਸੱਲੀ ਕਰਕੇ ਤੁਸੀਂ ਫੇਰ ਤੁਸੀਂ ਗਾਂ ਨੂੰ ਖਰੀਦ ਸਕਦੇ ਹੋ ਤੇ ਬਾਕੀ ਮੋਲ ਠੀਕ ਹੀ ਆ ਕੋਈ ਜ਼ਿਆਦਾ ਨਹੀਂ ਕਰਿਆਗਾ ਕਿਉਂਕਿ ਹੁਣ ਦੇ ਹਿਸਾਬ ਤੇ ਕੰਮ ਤੇਜ਼ ਬਹੁਤ ਆ ਗਾਈਆਂ ਦਾ ਵੀ ਤੇ ਮੱਝਾਂ ਦਾ ਵੀ ਤੇ ਬਾਕੀ ਫੇਸ ਕੁਆਲਟੀ ਤੁਸੀਂ ਦੁਆਰੇ ਦੇਖ ਸਕਦੇ ਹੋ ਤੇ ਆਰਡਰ ਵੀ ਤੁਸੀਂ ਦੇਖ ਸਕਦੇ ਹੋ ਬਹੁਤ ਚੰਗਾ ਆਰਡਰ ਤਿਆਰ ਕਰਦੀ ਆਉਂਦੀ ਹੈਗੀ ਮੌਕੇ ਦੇਣੇ ਬਹੁਤ ਚੰਗਾ ਆਰਡਰ ਤਿਆਰ ਕਰ ਲੈਣਾ ਕਿਉਂਕਿ ਹਜੇ ਕੱਚੀ ਆ 4 ਅੰਕ ਦਿਨਾਂ ਦੀ ਬਾਕੀ ਉੱਤੇ ਵੀ ਦਿਨ ਲਿਜਾ ਸਕਦੀ ਹੈਗੀ ਤੇ ਬੈਗ ਨੂੰ ਵੀ ਆਰਡਰ ਰਹਿਣੇ ਕਾਫੀ ਭਰਨਾਗਾ ਹਜੇ ਤੇ ਬਾਕੀ ਵਿੱਥੀ ਬਹੁਤ ਆਗੀ ਥਾਣਾ ਦੇ ਵਿੱਚ ਬਾਕੀ ਤੁਸੀਂ ਆਪ ਦੀ ਸਮਝ ਦੇ ਨਾਲ ਇਹਨੂੰ ਵੀ ਪਸੰਦ ਆਉਂਦੀ ਆ ਤੇ ਤੁਸੀਂ ਖਰੀਦ ਸਕਦੇ ਹੋ ਤੇ ਵੀਡੀਓ ਦੇ ਵਿੱਚ ਲਾਸਟ ਤੱਕ ਜੁੜਨ ਦੇ ਲਈ ਸਾਰਿਆਂ ਦਾ ਧੰਨਵਾਦ ਆ ਤੇ ਚੈਨਲ ਨੂੰ ਜਰੂਰ ਆਪਣੇ ਨੂੰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਕਰ ਲਿਓ ਫੋਲੋ